ਕਿੱਦਾਂ ਰਿਹਾ ਫਿਰ ਦਿੱਲੀ?
ਬਹੁਤ ਵਧੀਆ ਰਿਹਾ।
ਘੁੰਮ ਲਿਆ ਸਾਰਾ?
ਯੈਸ, ਘੁੰਮ ਲਿਆ।
ਚਲੋ ਜੀ, ਮਿਲ ਲਿਆ ਸਾਰੇ ਪਰਿਵਾਰ ਨੂੰ?
ਯੈਸ, ਮਿਲ ਲਿਆ।
ਅੱਛਾ, ਚਲੋ ਜੀ। ਸੋ ਗਾਇਸ, ਅਸੀਂ ਹੁਣ ਜਾ ਰਹੇ ਹਾਂ ਪੰਜਾਬ ਵਾਪਸ।
ਹੁਣ ਚੱਲੇ ਆ ਵਾਪਸ। ਯੈਸ।
ਇਹ ਆ ਗਏ ਸਾਡੇ ਤੰਦੂਰੀ ਮੋਮਸ, ਜਿਹੜੇ ਕਿ ਦਿੱਲੀ ਦੇ ਬਹੁਤ ਹੀ ਫੇਮਸ ਆ, fried and steam momos, ਠੀਕ ਆ।
and boiled steam.
ਤੇ ਫਿਰ ਤੁਹਾਨੂੰ ਦੱਸਾਂਗੇ ਕਿ ਇਹਦਾ ਟੇਸਟ ਕੀ ਆ।
ਹੁਣ ਅਸੀਂ ਖਾਵਾਂਗੇ।
ਦਿੱਲੀ ਅਸੀਂ ਬਹੁਤ ਖਾਧਾ ਪੀਤਾ ਤੇ ਕਹਿੰਦੇ ਹੁੰਦੇ ਨਾ, ਨਾਨਕਿਆਂ ਤੇ ਜਾਵਾਂਗੇ ਮੋਟੇ ਹੋ ਕੇ ਆਵਾਂਗੇ, ਤੇ ਮੋਟੇ ਹੋ ਕੇ ਆ ਗਏ ਹੁਣ।
ਤੇ ਹੋ ਕੇ ਆਵਾਂਗੇ।
ਅਸੀਂ ਜਾ ਰਹੇ ਹਾਂ ਜੀ ਵਾਪਸੀ ਤੇ ਸਾਡੀ ਓਲਾ ਕੈਬ ਆ ਗਈ।
ਸਾਡੀ ਓਲਾ ਆ ਚੁੱਕੀ ਆ।
ਹੁਣ ਅਸੀਂ ਬਵਾਂਗੇ ਤੇ ਵਾਪਸ ਜਾਵਾਂਗੇ ਜੀ ਪੰਜਾਬ ਨੂੰ। ਤੇ ਦਿੱਲੀ ਦੀਆਂ ਦਿੱਲੀ ਨੂੰ ਬੜਾ ਮਿਸ ਕਰਾਂਗੇ, ਖਾਸ ਕਰਕੇ ਸਾਡੀ ਮਾਮੀ ਜੀ ਨੇ ਜਿਹੜੇ ਸਾਡੇ ਲਈ ਪਕਵਾਨ ਬਣਾਏ, ਬੜੇ ਮਿਸ ਕਰਾਂਗੇ ਉਹ ਸਾਰੇ।
ਯੈਸ।
भैया, रात को कितना की ट्रैफिक होता है यहाँ?
रात में तो खुला ही रहता है भैया, दिन में पीक आवर में टाइम वो रहता है।
ज़्यादा कितने समय में होता है ट्रैफिक?
सुबह आठ बजे से सुबह दस बजे तक। मेट्रो की अच्छी सर्विस है, बहुत अच्छी सर्विस है।
है। हाँ, बहुत अच्छी सर्विस है मेट्रो।
अब जिस पे लगेज है वो मेट्रो से ट्रैवल तो नहीं करेगा।
हाँ, ये तो है।
बाकी के अगर आप पे लगेज नहीं होता तो अभी मेट्रो से जा सकते थे।
हम्म।
और इतने टाइम तो सेम ही टाइम लगेगा दोनों में, मेट्रो में और गाड़ी में।
ओके।
हाँ, पीक आवर में ज़्यादा टाइम लग जाता है अ, इसमें गाड़ी में, और मेट्रो में जल्दी पहुंच जाता है, क्योंकि उसमें रेड, कोई रेड लाइट नहीं है, कोई ट्रैफिक नहीं है।
हाँ, ये तो है।
वो फिक्स टाइम है उसमें। ये आगे निगमबोध घाट आएगा,
ओके।
उसके बाद में ये कश्मीरी गेट है।
Turn right onto National Highway forty-four.
पहले ये रोड हुआ करता था।
ओके, ये सीधे वाला अभी ये बना दिया फ्लाईओवर।
हाँ, सीधे वाला। हाँ, ये शॉर्ट यानी कि ट्रैफिक से बचने के लिए बाहर का बना दिया है।
Continue on National Highway forty-four for five kilometers.
वैसे रोड मैप काफ़ी अच्छा है यहाँ दिल्ली का ना?
हाँ, मैप बढ़िया है, कोई दिक्कत क्योंकि यहाँ पे क्या है ना, इस पे अ, लगभग नाइन्टी परसेंट लोग इसी पे चल रहे हैं।
हाँ, रोड मैप अच्छा है। हाँ।
ओला उबर जितनी है सब इसी पे चल रही है। और बाकी के जो पर्सनली गाड़ी वाले होते हैं वो भी लोकेशन डाल के नहीं इसी पे ही जाते हैं।
ਹਾਂਜੀ। ਸੋ ਗਾਇਸ, ਅਸੀਂ ਜਾ ਰਹੇ ਹੁਣ ਪੰਜਾਬ ਤੇ ਉੱਥੋਂ ਲਵਾਂ ਪਹੁੰਚ ਜਾਣਾ ਹੈ ਸਾਢੇ ਕੁ ਪੰਜ ਵਜੇ।
ਢਿੱਲਾ। और देखो रश, ट्रैफिक, इस टाइम में ट्रैफिक बहुत होता है। कितने समय तक ये, कितने, दस बजे के बाद ग्यारह बजे तक रहेगा। ਗਾਇਸ, ਅਸੀਂ ਬੈਠ ਗਏ ਹਾਂ ਜੀ ਬੱਸ ਦੇ ਵਿੱਚ ਤੇ ਹੁਣ ਨਿਕਲ ਗਏ ਹਾਂ ਦਿੱਲੀ ਤੋਂ। ਤੇ ਹੁਣ ਅਗਲਾ ਜਿਹੜਾ ਸਟਾਪ ਆ, ਉਹ ਹੈਗਾ ਅੰਬਾਲੇ। ਅੰਬਾਲੇ ਫਿਰ ਜਾ ਕੇ ਤੁਹਾਨੂੰ ਉੱਥੇ ਦਿਖਾਵਾਂਗੇ ਕਿਦਾਂ ਦਾ ਹੈਗਾ। ਸੋ ਗਾਇਸ, ਇੱਥੇ ਹੁਣ ਸਾਡਾ ਹੈਗਾ ਜੀ ਸਟਾਪ ਤੇ ਸਟਾਪ ਦੇ ਉੱਤੇ ਰੁਕੀ ਹੈ ਬੱਸ। ਹਾਂਜੀ, ਕਿੱਦਾਂ ਫਿਰ, ਠੀਕ ਠਾਕ ਆ? ਲਓ ਜੀ, ਐਹੀਂ ਕਰ ਰਹੇ ਹੁਣ ਇੱਥੇ ਸੈਰ। ਬੱਸ ਸੀ ਰੁਕੀ, ਅੱਧੇ ਘੰਟੇ ਲਈ ਬੱਸ ਦਾ ਸਟਾਪ ਹੈਗਾ ਹੈ ਤੇ ਅਸੀਂ ਸੋਚਿਆ ਚਲੋ ਜਿਹੜਾ ਖਾਧਾ ਪੀਤਾ ਉਹ ਡਾਈਜੈਸਟ ਹੋ ਜਾਊਗਾ ਤੇ ਇਸ ਕਰਕੇ ਆਪਾਂ ਕਰ ਰਹੇ ਹਾਂ ਸੈਰ। ਤੇ ਗਾਇਸ, ਵਧੀਆ ਇੱਥੇ ਵੀ ਖਾਣ ਨੂੰ, ਮੰਨ ਲਓ ਜੇ ਕਿਤੇ ਆਪਾਂ ਡਿਨਰ ਵਗੈਰਾ ਨਹੀਂ ਕੀਤਾ ਹੁੰਦਾ ਤੇ ਇੱਥੇ ਕਰ ਸਕਦੇ ਹਾਂ। ਡਿਨਰ ਦੇ ਵਿੱਚ ਸਾਰਾ ਕੁਝ ਅਵੇਲੇਬਲ ਹੁੰਦਾ ਇੱਥੇ ਤੇ ਹੋਰ ਵੀ ਵਧੀਆ ਸਾਰੇ ਇੰਤਜ਼ਾਮ ਹੈਗੇ ਆ। ਤੇ ਗੱਡੀਆਂ ਗੁੱਡੀਆਂ ਸਾਰੀਆਂ ਇੱਥੇ ਰੁਕਦੀਆਂ, ਜਿੰਨੀਆਂ ਵੀ ਅੰਮ੍ਰਿਤਸਰ, ਜਲੰਧਰ ਤੋਂ ਦਿੱਲੀ ਚੱਲਦੇ ਆ, ਸਾਰੇ ਇੱਥੇ ਸਟਾਪ ਹੋ ਕੇ ਜਾਂਦੇ ਆ। ਸੋ ਗਾਇਸ, ਰਾਤ ਦੇ ਬਾਰਾਂ ਵਜੇ ਚੱਲੇ ਆ ਤੇ ਹਾਲੇ ਸਾਡਾ ਜਿਹੜੀ ਬੱਸ ਸਾਡੀ ਆ, ਉਹ ਇੱਥੇ ਰੁਕੀ ਹੋਈ ਆ। ਤੇ ਪਿੱਛੇ ਤੁਸੀਂ ਦੇਖ ਸਕਦੇ ਆ ਪੂਰੀ ਚਹਿਲ ਪਹਿਲ ਆ ਤੇ ਊਠ ਵੀ ਇੱਥੇ ਨਜ਼ਰ ਆ ਜਾਏਗਾ, ਰਾਜਸਥਾਨੀ ਜਹਾਜ਼, ਰਾਜਸਥਾਨ ਦਾ ਜਹਾਜ਼ ਊਠ ਵੀ ਨਜ਼ਰ ਆਏਗਾ। ਰਾਤ ਦੇ ਵੱਜ ਗਏ ਜੀ ਦੋ ਤੇ ਫਿਰ ਹੁਣ ਬੱਸ ਸਾਡੀ ਰੁਕ ਗਈ ਆ ਚਾਰਜਿੰਗ ਦੇ ਲਈ, ਚਾਰਜਿੰਗ ਪੁਆਇੰਟ ਦੇ ਲਈ। ਤੇ ਇੱਥੇ ਹੁਣ ਬੱਸ ਹੋ ਰਹੀ ਹੈ ਚਾਰਜ ਤੇ ਪਤਾ ਨਹੀਂ ਹੁਣ ਇੱਕ ਘੰਟਾ ਲੱਗਦਾ, ਦੋ ਘੰਟੇ ਲੱਗਦੇ ਆ। ਤੇ ਇਹ ਹੈਗੀ ਆ ਨਿਊਂਗੋ ਤੇ ਇਹ ਹੈਗਾ ਇਹਦਾ ਚਾਰਜਿੰਗ ਪੁਆਇੰਟ। ਇੱਥੋਂ ਬੱਸ ਚਾਰਜ ਹੋ ਕੇ ਜਾਏਗੀ। ਅਸੀਂ ਸੋਚਿਆ ਕੁਝ ਖਾ ਲਈਏ, ਭੁੱਖ ਲੱਗੀ ਆ ਤੇ ਮਨਜੋਤ ਨੇ ਲੈ ਲਿਆ। ਕੀ ਕੀ ਲਿਆ? ਕੀ ਕੀ ਲੈ ਲਿਆ? ਅੱਛਾ,
ਮੈਂਗੋ ਸ਼ੇਕ।
ਠੀਕ ਹੈ। ਹੋਰ ਤਾਂ ਕੁਝ ਲੱਭਾ ਨਹੀਂ ਸੀ ਰਾਤ ਨੂੰ, ਇਹੀ ਸੀ ਚੌਵੀ ਸੱਤ। ਤੇ ਇੱਥੋਂ ਲੈ ਕੋਲਡ ਡਰਿੰਕ ਵਗੈਰਾ ਲਈ ਆ। ਫਿਰ ਹੁਣ ਸਿੱਧਾ ਅਸੀਂ ਪਹੁੰਚਣਾ ਜਲੰਧਰ।
ਪ੍ਰਭੂ ਨੇ ਇੱਕ ਵਾਰੀ ਫੇਰ ਮੌਕਾ ਦਿੱਤਾ ਸਾਨੂੰ ਇਕੱਠਿਆਂ ਘੁੰਮਣ ਦਾ, ਤੇ ਫੁੱਲ ਇੰਜੋਏ ਕੀਤਾ ਫੈਮਿਲੀ ਦੇ ਨਾਲ ਵੀ ਔਰ ਕੁਝ ਪਲੇਸਿਸ ਦੇਖੀਆਂ, ਪਲੇਸਿਸ ਦੇਖੀਆਂ ਵਧੀਆ ਵਾਲੀਆਂ ਤੇ ਬੜਾ ਵਧੀਆ ਲੱਗਾ, ਇੰਜੋਏ ਕੀਤਾ ਫੁੱਲ। ਔਰ ਮੈਂ thanks ਕਰਦੀ ਹਾਂ ਖੁਦਾ ਦਾ ਕਿ ਪ੍ਰਭੂ ਨੇ ਮੈਨੂੰ ਬਹੁਤ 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 ਅੱਛਾ ਸਮਾਂ ਦਿੱਤਾ ਹੈ, ਖੂਬਸੂਰਤ ਸਮਾਂ ਦਿੱਤਾ ਪ੍ਰਭੂ ਨੇ।
ਅੱਛਾ, ਉਹ ਹੂੰ
ਧੰਨਵਾਦ ਹੈ ਪ੍ਰਭੂ ਦਾ।
ਰਾਤ ਦੇ ਵੱਜਗੇ ਦੋ ਤੇ ਅਸੀਂ ਸੋਚਿਆ ਚਲ ਥੋੜਾ ਫਨ ਸ਼ਨ ਕਰ ਲਈਏ, ਤੁਰ ਫਿਰ ਲਈਏ। ਬੱਸ ਦੇ ਵਿੱਚ ਬੈਠ ਬੈਠ ਕੇ ਵੀ ਲੱਤਾਂ ਜਿਹੜੀਆਂ ਉਹ ਥੱਕ ਗਈਆਂ ਸੀ ਤੇ ਆਲ ਓਵਰ ਬਹੁਤ ਵਧੀਆ ਰਿਹਾ। Thank you so ਮੱਚ, ਪਰਮੇਸ਼ਰ ਦਾ ਧੰਨਵਾਦ ਕਰਦੇ ਆ ਸਾਰੀਆਂ ਚੀਜ਼ਾਂ ਦੇ ਲਈ।